ਜਮਾਂ ਫਸਵਾਂ ਮੁਕਾਬਲਾ, ਵੇਖੋ ਕੀ ਬਣਦਾ। ਆਏ ਆਏ ਨਾ, ਇਹਨਾਂ ਚੀਜ਼ਾਂ ਨਾਲ ਹੀ। ਆਉਣ ਦੇ ਹੁਣ ਬੈਕ। ਜਾਣ ਦੇ, ਜਾਣ ਦੇ, ਜਾਣ ਦੇ।
ਆਹ ਤਾਂ ਛਿੱਲਤੀ ਬਈ, ਚੱਲਦੀ ਤਾਂ ਤੂੰ।
ਹਾਂ, ਹਾਂ। ਮਗਰਲੀ ਲੰਘ ਜਾਣੀ ਸੀ।
ਏਅਰ ਸਸਪੈਂਸ਼ਨ ਲੱਗਦੀ ਆ ਮੈਨੂੰ, ਇਹ ਗੱਡੀ ਡਾਊਨ ਤਾਂ ਕੀਤੀ ਵੀ ਇਹਨੇ।
ਓਵੇ, ਓਵੇ ਲੱਗੀ ਫੇਰ।
ਚੱਲ ਹੁਣ ਕਿ ਤੀਰ ਜੀ ਵੱਟ ਕੇ ਆਉਣ ਦੇ ਬੈਕ ਨੂੰ, ਜਾਂ ਫਿਰ ਭਜਾ ਕੇ ਗਾਂਹ ਨੂੰ ਜਾਣ ਦੇ।
ਵੇਖ ਚਿਰੜ ਚਿਰੜ ਹੁੰਦੀ ਓਏ। ਆ ਬਾਈ ਜਾਣ ਦੇ ਸਿੱਧੀ, ਹੁਣ ਸਿੱਧੀ ਕਰ ਲੈ ਇਹਨੂੰ। ਹੁਣ ਤਾਂ ਲੱਗੀ ਖੜੀ ਆ, ਹੁਣ ਕੀ ਕਰ ਲਏਗਾ? ਬਸ ਲੰਘ ਗਈ ਆ। ਵੱਟ ਦੇ ਇਹਨੂੰ, ਵੱਟ, ਕਟਾਈ ਦੇ ਲੈ ਪਰੇ ਨੂੰ।